ਵਧੀਆ।
ਕਿਰਪਾ ਜੀ। सर, वो बोल रहे हैं कि पानी में बैठ के दे दूं मैं उनको माइक, फड़ा दूं माइक आईडी अपनी।
हाँ हाँ, कर।
नहीं।
ਫੜਾ ਦਿਓ, ਕੋਈ ਨਹੀਂ, ਹੱਥ 'ਚ ਫੜ ਲਾਂਗੇ, ਕੋਈ ਨਹੀਂ ਫਰਕ ਪੈਂਦਾ।
ਆਹ ਕਿਹੜਾ ਡੂੰਘਾ ਜ਼ਿਆਦਾ?
दोनों, जैसे आप बोलोगे।
ਫੜਾ ਦੇ ਭਰਾਵਾ, ਇੱਦਾਂ ਹੀ ਫੜਾ ਦੇ।
ठीक है जी। फिर मेरे वाला ही पैच करना पड़ेगा, बोल रहे हैं कि उनके पास वो नहीं है।
ਲੁਧਿਆਣੇ ਜਿਹੜਾ ਹੈਗਾ ਚੱਕਰ ਪਿੰਡ 'ਚ ਸੀਵਰੇਜ ਸਿਸਟਮ ਪਾਇਆ ਉਹਨਾਂ ਨੇ ਸਾਨੂੰ। ਉਹਨਾਂ ਨੇ ਜਿਹੜੇ ਪਾਈਪ ਜਿਹੜੇ ਸੀਗੇ ਉਹਨਾਂ ਦੇ ਮਾੜੇ ਸੀਗੇ ਤੇ ਉਹਨਾਂ ਨੂੰ ਕਹਿੰਦੇ, ਉਹਨਾਂ ਨੇ ਸਾਨੂੰ 18 ਲੱਖ ਰੁਪਈਆ ਦਿੱਤਾ ਤੇ ਕਹਿੰਦੇ ਬਾਬਾ ਜੀ, ਇਹ ਜੇ ਇੰਨਾ ਮਿਹਨਤ ਕਰਨੀ ਹੈ ਤੇ ਪਾਈਪ ਵੀ ਜਿਹੜੇ ਹੈਗੇ ਆ ਵਧੀਆ ਹੋਣੇ ਚਾਹੀਦੇ ਆ। ਸੋ ਅਸੀਂ ਉਹ ਪਾਈਪਾਂ ਦੀ ਫੈਕਟਰੀ ਲਾਈ ਉੱਥੇ, ਜਿਹੜਾ ਅਸੀਂ ਸੀਚੇਵਾਲ ਮਾਡਲ ਦੇ ਵਿੱਚ ਜਿਹੜਾ ਹੈਗਾ ਉਹਨਾਂ ਦੀਆਂ ਹੌਦੀਆਂ ਤਿੱਕਰ, ਢੱਕਣਾਂ ਤਿੱਕਰ, ਉੱਥੇ ਸਾਰੇ ਦਾ ਸਾਰਾ ਸਿਸਟਮ ਬਣਾਇਆ। ਸੋ ਉਹ ਜਿੱਥੇ ਵੀ ਜਿਹੜਾ ਵੀ ਕੋਈ ਸਾਡੇ ਪਾਈਪ ਕਹਿੰਦਾ ਵਾ, ਉਹਨੂੰ ਅਸੀਂ ਜਿੱਥੇ ਸੀਚੇਵਾਲ ਮਾਡਲ ਪਾਉਂਦੇ ਆ, ਅਸੀਂ ਉੱਥੇ ਸਾਰਾ ਸਿਸਟਮ ਆਪਣਾ ਲਾਉਂਦੇ ਆ। ਸੋ ਤਾਂ ਕਿ ਜੇ ਅਗਲੇ ਨੇ ਪੈਸੇ ਖਰਚ ਕਰਨੇ ਆ ਤੇ ਇਹ ਨਾ ਹੋਵੇ ਵੀ ਪਾਈਪ 2 ਨੰਬਰ ਦੇ ਪਾ ਦਿਓ ਜਾਂ ਮਿਸਤਰੀ ਉਹੋ ਜਿਹੇ ਲਾ ਦਿਓ ਜਿਹੜਾ ਪਰਸੋਂ ਨੂੰ ਜਿਹੜਾ ਉਹ ਪੱਟੀ ਫਿਰਨ, ਉਹਦਾ ਫਾਇਦਾ ਕੀ? ਇਹਨਾਂ ਨੇ ਪਤਾ ਨਹੀਂ ਕਿੰਨਿਆਂ ਪਿੰਡਾਂ ਦੇ ਵਿੱਚ ਉਹ ਥਾਪਰ ਮਾਡਲ ਪਾਇਆ, ਚੱਲਦਾ ਕੋਈ ਵੀ ਨਹੀਂ। ਕਾਰਨ ਉਹਦਾ ਕੀ ਹੈ? ਇੱਕ ਤਾਂ ਮਾਲ ਨਹੀਂ ਸਹੀ, ਕਿਉਂਕਿ ਜਿਹੜੇ ਹੈਗੇ ਆ ਕੰਟਰੈਕਟਰਾਂ ਕੋਲ ਪੈਸੇ ਲੈਣੇ, ਉਹ ਕਿੱਦਾਂ ਬਣਾਉਣਗੇ? ਦੂਸਰਾ ਜਿਹੜਾ ਪਾਉਣ ਵਾਲਾ, ਲੇ ਕਰਨ ਵਾਲਾ ਹੁੰਦਾ, ਇਹ ਬਾਈ ਗ੍ਰੈਵਿਟੀ ਜਿਹੜਾ ਸੀਵਰੇਜ ਸਿਸਟਮ ਪੈਂਦਾ ਜਿਹੜਾ ਸੀਚੇਵਾਲ ਮਾਡਲ ਦੇ ਆ। ਤੇ ਬਾਈ ਗ੍ਰੈਵਿਟੀ ਦਾ ਭਾਵ ਜਦੋਂ ਜਿਹੜੇ ਬਾਹਰ ਖੇਤਾਂ ਵਿੱਚ ਪਾਈਪਲਾਈਨ ਪਾਉਣ ਵਾਲੇ ਆ, ਜਦੋਂ ਕਿਤੇ ਉਹ ਕਹਿੰਦੇ ਅਸੀਂ ਪਾ ਦਾਂਗੇ, ਉਹ ਜਿਹੜਾ ਹੈਗਾ ਬਾਅਦ ਵਿੱਚ ਉਹਦੇ ਵਿੱਚ ਸਿੱਧਾ ਪੈਂਦਾ ਨਹੀਂ ਤਾਂ ਉਹ ਮਿੱਟੀ ਅੜ ਜਾਂਦੀ ਹੈ। ਸੋ ਇਸ ਵਾਸਤੇ ਅਸੀਂ ਜਿੰਨਿਆਂ ਪਿੰਡਾਂ 'ਚ ਵੀ ਪਾਇਆ ਸਿਸਟਮ, ਸਾਡੇ ਕੋਲ ਸਾਰਾ ਸਿਸਟਮ ਬਣਿਆ ਹੋਇਆ। ਸੋ ਉਹਦੇ ਵਾਸਤੇ ਇਹਦੇ ਵਿੱਚ ਜੇ ਕੋਈ ਪਿੰਡ ਜਿਹੜਾ ਹੈਗਾ ਸੀਚੇਵਾਲ ਦਾ ਆਪਦੇ ਮਾਡਲ ਰਾਹੀਂ ਆਪਣੇ ਪਿੰਡ ਦਾ ਨਰਕ ਕਢਾਉਣਾ ਚਾਹੁੰਦਾ ਤੇ ਕਿਸੇ ਨੂੰ ਬਾਜਵਾ ਸਾਹਿਬ ਨੂੰ ਕੀ ਇਤਰਾਜ਼ ਆ ਭਾਈ? ਬਾਜਵੇ ਦਾ ਤਾਂ ਕੋਈ ਜਿਹੜਾ ਕੰਟਰੈਕਟ ਨਹੀਂ ਕੀਤਾ। ਜੇ ਬਾਜਵੇ ਦਾ ਕੋਈ ਜਿਹੜਾ ਹੈਗਾ ਕੀਤਾ ਹੋਇਆ ਤਾਂ ਦੱਸ ਦੇਵੇ।
ਹੁਣ ਭੂਖੜੀ ਪਿੰਡ ਦਾ ਜਿਹੜਾ ਪਾਣੀ ਆ ਤੁਸੀਂ ਸਾਫ਼ ਕੀਤਾ, ਕਿੰਨਾ ਕੁ ਪਾਣੀ ਸਾਫ਼ ਹੋ ਚੁੱਕਾ?
ਸੀਚੇਵਾਲ ਜਿਹੜਾ ਭੂਖੜੀ ਪਿੰਡ ਆ, ਇਹਦਾ ਜਿਹੜਾ ਦਰਿਆ ਬੁੱਢਾ ਦਰਿਆ ਵਾ, ਇਹਦੇ ਵਿੱਚ ਅੱਠ ਪਿੰਡ ਪੈਂਦੇ ਸੀ। ਅੱਠਾਂ ਪਿੰਡਾਂ ਜਿਹੜੇ ਪਿਛਲੇ ਆ ਉਹਨਾਂ ਪਿੰਡਾਂ ਚੋਂ ਇਹਦੇ ਨਾਲ ਜਿਹੜੀ ਇਹ ਖਾਸੀ ਖੁਰਦ, ਖਾਸੀ ਕਲਾਂ, ਬੁੱਢਾ ਪਿੰਡ, ਉਹ ਵੱਡਾ ਪਿੰਡ, ਵੱਡਾ ਪਿੰਡ, ਉਦੋਂ ਗਾਂਹ ਜਿਹੜਾ ਹੈਗਾ ਲੱਖੋਵਾਲ, ਧਨਾਂਸੂ, ਇਹਨਾਂ ਸਾਰਿਆਂ ਪਿੰਡਾਂ ਦਾ ਪਾਣੀ ਪੈਂਦਾ ਸੀ। ਤੇ ਕੋਈ ਇੱਕ ਪਿੰਡ ਧਨਾਂਸੂ ਉਹਦਾ ਜੋੜਨ ਵਾਲਾ ਰਹਿ ਗਿਆ, ਬਾਕੀ ਸਾਰੇ ਪਿੰਡਾਂ ਦਾ ਪਾਣੀ ਜਿਹੜਾ ਦਰਿਆ 'ਚ ਆਉਂਦਾ ਸੀ। ਹੁਣ ਇਹਨਾਂ ਦੇ ਟਰੀਟਮੈਂਟ ਪਲਾਂਟ ਭੂਖੜੀ ਦਾ ਵੀ ਲੱਗਾ, ਦੇਖ ਲਿਓ, ਇਹ ਵੀ ਸੀਚੇਵਾਲ ਮਾਡਲ 2 ਆ।
ਇਹ ਸੀਚੇਵਾਲ ਮਾਡਲ 2 ਲੱਗਾ ਹੋਇਆ ਇੱਥੇ, ਇਹ ਥੋੜੇ ਦਿਨ ਹੀ ਹੋਏ। ਇਹਨਾਂ ਨੂੰ ਪੁੱਛ ਲਓ ਕਿੰਨਾ ਕੁ ਠੇਕਾ ਇਹਨਾਂ ਨੇ ਕੀਤਾ। ਆ ਭੂਖੜੇ ਵਾਲਿਆਂ ਕੋਲ ਪੁੱਛ ਕੇ ਜਾਇਓ। ਆ ਸਰਪੰਚ।
ਦੇਖੋ ਜੀ, ਸਵਾਲ ਚੁੱਕਣੇ ਵਾਲਿਆਂ ਨੂੰ ਇਹ ਕਹੂੰਗਾ ਵੀ ਇੱਕ ਤਾਂ ਥੋੜਾ ਸਬਰ ਰੱਖੋ, ਇੱਕ ਕੰਮ ਦੇਖੋ ਪਹਿਲਾਂ। ਇਹ ਨਹੀਂ ਹੁੰਦਾ ਵੀ ਅੱਜ ਇੱਕ ਕੋਈ ਐਂ ਤਾਂ ਹੈ ਨਹੀਂ ਵੀ ਅੱਜ ਰੋਟੀ ਦੀ ਬੁਰਕੀ ਜਿਹੜੀ ਤੋੜ ਕੇ ਇੱਕਦਮ ਮੂੰਹ 'ਚ ਪਾ ਲੈਣੀ ਆ, ਕੁਝ ਸਮਾਂ ਜ਼ਰੂਰ ਲੱਗੂ, ਪਰ ਇੰਨਾ ਕੁ ਯਕੀਨ ਦਿਵਾਉਂਦੇ ਆ ਵੀ ਜਿਹੜਾ ਸਮਾਂ ਆਪਾਂ ਆਮ ਸੋਚਣ ਦੇ ਮੁਤਾਬਕ ਵੀ ਸਾਲਾਂ ਬੱਧੀ ਲੱਗਦਾ, ਇਹ ਸਾਡੇ ਦੇਖਣ ਮੁਤਾਬਕ ਜਿਵੇਂ ਬਾਬਾ ਜੀ ਦਾ ਕੰਮ ਆ ਵੀ ਇਹ ਕੁਛ ਟਾਈਮ ਦਾ ਹੀ ਹੈਗਾ। ਇਹ ਮੰਨ ਕੇ ਚਲੋ ਵੀ ਸਾਨੂੰ ਲੱਗ ਰਿਹਾ ਕਿ ਮਹੀਨੇ ਡੇਢ ਮਹੀਨੇ 'ਚ ਹੀ ਬੁੱਢਾ ਦਰਿਆ ਸ਼ਹਿਰ ਦੇ ਵਿੱਚ ਹੀ ਬੁੱਢਾ ਦਰਿਆ ਬਣ ਕੇ ਚੱਲੂਗਾ ਜੀ।
ਅੱਛਾ, ਪਹਿਲਾਂ ਦੇ ਹਾਲਾਤ ਕੀ ਸੀਗੇ ਪਿੰਡ ਦੇ?
ਪਹਿਲਾਂ ਹਾਲਾਤ ਤਾਂ ਬਹੁਤ ਮਾੜੇ ਸੀ ਜੀ, ਇੱਥੇ ਤਾਂ ਖੜੇ ਨਹੀਂ ਸਕਦੇ ਸੀਗੇ। ਸਾਡਾ ਗੁਰੂ ਘਰਾਂ ਨਾਲ ਜੀ, ਗੁਰੂ ਘਰ ਦੇ ਅੰਦਰ ਬੈਠਿਆਂ ਨੂੰ ਵੀ ਬਦਬੂ ਆਉਂਦੀ ਸੀਗੀ। ਕਟਰੂ ਮਰ ਗਿਆ ਉਹ ਵੀ ਵਿੱਚ ਸੁੱਟ ਦਿੰਦਾ ਸੀਗਾ ਜੀ, ਕੋਈ ਡੰਗਰ ਮਰ ਗਿਆ ਉਹ ਵੀ ਵਿੱਚ ਸੁੱਟ ਦਿੰਦਾ ਸੀਗਾ ਜੀ। ਇਸ ਕਰਕੇ ਗੰਦਗੀ ਇਹਦੇ 'ਚ ਬਹੁਤ ਜ਼ਿਆਦਾ ਹੋ ਗਈ ਸੀ। ਬਾਹਰੋਂ ਦੇਖਣ ਵਾਲੇ ਨੂੰ ਗੰਦਾ ਨਾਲਾ ਹੀ ਕਹਿੰਦੇ ਸੀਗੇ ਜੀ, ਪਰ ਇਹ ਸੱਚਮੁੱਚ ਬੁੱਢਾ ਦਰਿਆ ਵਾ ਜੀ, ਤੇ ਅੱਜ ਬੁੱਢਾ ਦਰਿਆ ਸਾਡਾ ਪੂਰਾ, ਹਾਂਜੀ, ਪੂਰਾ ਪਹਿਰਾ ਦਿਆਂਗੇ ਜੀ। ਇਹਦੇ ਵਿੱਚ ਹੁਣ ਫੁੱਲ ਬੂਟੇ ਵੀ ਲਾਵਾਂਗੇ ਔਰ ਦਰਖਤ ਵੀ ਲਾਵਾਂਗੇ ਆਲੇ ਦੁਆਲੇ, ਪਹਿਰਾ ਪੂਰਾ ਫੁੱਲ ਦੇਵਾਂਗੇ ਜੀ। ਇਹ ਨਹੀਂ ਹੈਗਾ ਵੀ ਆਪਦੇ ਪਿੰਡ ਤੱਕ ਸੀਮਤ, ਜਿੱਥੇ ਤੱਕ ਵੀ ਸਾਡਾ ਪਹੁੰਚ ਹੋਈ ਪੰਚਾਇਤਾਂ ਸਰਪੰਚਾਂ ਨਾਲ, ਦੂਜੇ ਪਿੰਡਾਂ ਨਾਲ ਵੀ ਸਾਡਾ ਪੂਰੇ ਰਾਬਤੇ ਹੈਗੇ ਆ, ਸਾਰੇ ਸਹਿਯੋਗ ਦੇਣਗੇ, ਕਿਉਂਕਿ ਇਹ ਸਾਰਾ ਸਾਡੇ ਏਰੀਏ ਤੋਂ ਜਿਹੜਾ ਕਿ ਹੁਣ ਜਿਵੇਂ ਆਪਾਂ ਦੇਖਦੇ ਹਾਂ ਇਹ ਆਲੀ ਵਾਲੀ ਸਾਈਡ ਆ, ਉਧਰ ਨਹਿਰ ਆ ਜੀ, ਉਧਰ ਇੰਨੀ ਤਰੱਕੀ ਕਿਉਂ ਹੋਈ ਆ? ਕਿਉਂਕਿ ਗੰਦਗੀ ਹੈ ਨਹੀਂ। ਸਾਡੇ ਏਰੀਏ ਨੂੰ ਗੰਦਗੀ ਦਾ ਨਾਂ ਦਿੱਤਾ ਜਾਂਦਾ ਸੀਗਾ ਜੀ। ਅਸੀਂ ਇਹਨੂੰ ਉਸ ਨਾਲੋਂ ਵੀ, ਨਹਿਰ ਦੇ ਏਰੀਏ ਨਾਲੋਂ ਵੀ ਸੁੰਦਰ ਬਣਾ ਕੇ ਦਿਖਾਵਾਂਗੇ ਜੀ। ਇਹ ਚੀਜ਼ ਦਾ ਅਸੀਂ ਵਚਨ ਕਰਦੇ ਹਾਂ ਜੀ ਸਾਰੀ ਸੰਗਤ ਦੇ ਨਾਲ।